ਆ ਇਦਾਂ ਕੰਮ ਕਰਦੇ ਸੋਸ਼ਲ ਮੀਡੀਆ ਤੇ।
ਤੇ ਬਾਬਾ ਜੀ, ਉਦੋਂ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ? ਉਦੋਂ ਸ਼ਰਮ ਨਹੀਂ ਆਈ ਜਿੱਦਣ ਮਹੀਨਾ ਦੋ ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ? ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ ਦੋ ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਵੀ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲ ਦੋ ਟਾਈਮ ਕੱਢਣੀ। ਉਸ ਦਿਨ ਹੀ ਮੈਨੂੰ ਸ਼ਰਮ ਆਈ ਸੀ।
ਆਓ ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ, ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ, ਆਹ ਵੇਖੋ ਹੱਥ ਪੈਰ ਮੇਰੇ ਵੀ ਹੈਗੇ, ਮੈਂ ਵੀ ਲੋ- ਮੈਂ ਵੀ ਲੋਹਾ ਕੁੱਟਦਾ।
ਨਹੀਂ ਬਾਬਾ ਜੀ, ਜਿਹੜੀ ਬਾਬਾ ਜੀ ਮੇਰੀ ਜਿਹੜੀ ਵੀਡੀਓ, ਹਾਂਜੀ ਆ ਸੰਗਤ ਜੀ, ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ। ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨੇ, ਮੈਂ ਤੋਂ ਇੱਥੇ ਰੋਕ ਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ।
ਮਨਦੀਪ ਸਿੰਘ ਮੰਨਾ ਨਾ ਹੁੰਦਾ, ਉਹ ਵੀ ਖਰੇ ਆਇਆ ਤੇ ਉਹਨੇ ਤੁਹਾਡੀ ਕਿੰਨੀ ਮਦਦ ਕੀਤੀ ਆ?
ਹਾਂਜੀ ਹਾਂਜੀ, ਇੱਕ ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ, ਉਹਨਾਂ ਦੀ ਆਪ ਕੋਲ ਆਈ ਸੀ, ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ। ਅੱਜ ਵੀ ਅੱਜ ਉਹਨਾਂ ਦਾ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗਲ ਨਾ ਲਾਉਂਗੀ, ਨੌ ਦੀ ਗੱਲ ਨਹੀਂ ਕੀਤੀ ਹੈਗੀ।
ਨਾ ਕਹਿਣ ਡਿਆ ਮੈਂ ਸੁਣੀ ਸੁਣੀ ਗੱਲ, ਸੁਣੀ ਗੱਲ।
ਜੇ ਨੌ ਨਹੀਂ ਲਿਆਉਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ,
ਨਹੀਂ, ਨੌ ਨਾ ਲਾਉਣ ਦਾ ਕਾਰਨ ਕੀ ਫੇਰ ਇਹ ਵੀ ਦੱਸ ਦਿਓ।
ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ। ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਹੈ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣਾ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਸਹੀ ਗੱਲ ਮੇਰੇ ਪਿਓ ਦੀ ਕਿ ਉਹ ਨਸ਼ਾ ਨਹੀਂ ਕਰਦਾ, ਚਲੋ ਮੰਨ ਲੈਂਦੇ ਨਹੀਂ ਨਸ਼ਾ ਕਰਦਾ,
ਖੁਦ ਗੰਦੇ ਹੋ ਆਪ।
ਇਹਨੇ ਨਿਆਣੇ ਲੈ ਕੇ ਚੱਲ ਜਾ, ਇਹਨੇ ਕੁੜੀਆਂ ਲੈ ਕੇ ਚੱਲ ਜਾਣੀਆਂ, ਉਹਨੇ ਇੱਥੇ ਬੰਦੇ ਆਉਣੇ ਜਾਣੇ, ਆਪਾਂ ਨਹੀਂ ਵੇਖਣਾ ਵੀ ਇਹ ਕੀ ਕਰਦੀ ਹੈ।
ਕਿਹੜਾ ਨਸ਼ਾ ਕਰਦੇ ਸੀ?
ਪਰ ਹੁਣ ਨਹੀਂ, ਇਹ ਨਹੀਂ ਪਤਾ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ।
ਕੀ ਨਾਂ ਤੁਹਾਡਾ?
ਕੋਮਲਪ੍ਰੀਤ ਕੌਰ।
ਉਹ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਪਾਈ ਆ, ਸਾਰੇ ਜਣੇ ਵੀ ਵੀਡੀਓ ਵੇਖਣ ਦੇ ਤੁਹਾਡੀ, ਕੀ ਚੱਕਰ ਆ ਤੁਸੀਂ ਇਹ ਸੋਖਾ ਲਾਇਆ ਜਿੱਦਾਂ ਮੰਨ ਲਓ?
ਹਾਂਜੀ ਹਾਂਜੀ, ਮਤਲਬ ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸ ਦਿੰਦੀ ਹਾਂ।
ਹਾਂ
ਪਾਪਾ ਤੇ ਮੰਮਾ ਦਾ ਜਦੋਂ ਵਿਆਹ ਜਦੋਂ ਹੁੰਦਾ ਹਰ ਹੋਇਆ, ਉਸ ਤੋਂ ਬਾਅਦ ਉਹਨਾਂ ਵਿੱਚ ਮਿਸਬਿਹੇਵ ਹੋਇਆ, ਮਿਸਅੰਡਰਸਟੈਂਡਿੰਗਸ ਹੋਈਆਂ ਹਨਾ, ਲੜਾਈ ਝਗੜੇ ਚੱਲਦੇ ਰਹੇ। ਚਲੋ ਲੜਾਈ ਝਗੜੇ ਚੱਲਦੇ ਰਹੇ, ਮੇ- ਮੇਰਾ ਜਨਮ ਹੋਇਆ। ਉਸ ਤੋਂ ਬਾਅਦ ਮੇਰੇ ਭਰਾ ਦਾ ਜਨਮ ਹੁੰਦਾ ਪੰਜ ਮਹੀਨੇ ਦੇ ਵਿੱਚ। ਮੇਰੇ ਭਰਾ ਦੇ ਜਨਮ ਤੋਂ ਬਾਅਦ ਲੜਾਈਆਂ ਜ਼ਿਆਦਾ ਹੋਣੀਆਂ ਸ਼ੁਰੂ ਹੋ ਗਈਆਂ।
ਹਾਂ।
ਤੇ ਜਿਸ ਜਿਸ ਦਿਨ ਮੇਰਾ ਭਰਾ ਜਨਮ ਲੈਂਦਾ ਵਾ, ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵੱਲੋਂ ਸਾਰਾ ਪੈਸਾ ਲਾਇਆ ਜਾਂਦਾ ਵਾ।
ਹੂੰ
ਉਹਨਾਂ ਦੀ ਬਦੌਲਤ ਅੱਜ ਮੇਰਾ ਵੀਰ ਮੇਰੇ ਕੋਲ ਹੈ ਪਰਮਾਤਮਾ ਦੀ ਕਿਰਪਾ ਨਾਲ।
ਹੂੰ
ਤੇ ਮੇਰੇ ਪਾਪਾ ਦੀ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਮੇਰੇ ਭੈਣ ਭਰਾਵਾਂ ਨੇ ਵੇਖੀ ਹੋਣੀ ਤੇ ਮੇਰੀ ਵੀ ਵੇਖੀ ਹੋਣੀ ਆ।
ਹੂੰ
ਜੋ ਵੀ ਸਾਡੇ ਤੇ ਗਲਤ ਆਰੋਪ ਲਾਏ ਗਏ ਨੇ, ਇਹ ਸਾਰੇ ਗਲਤ ਨੇ, ਕਿਉਂਕਿ ਜਦ- ਜਦੋਂ ਦੀ ਮੇਰੇ ਮੰਮਾ ਤੇ ਅਸੀਂ ਆਪਣੇ ਸੈਪਰੇਟ ਰਹਿੰਦੇ ਪਏ ਆ।
ਹੂੰ
ਅਸੀਂ ਬਾਬਾ ਗੁਰਮੁਖ ਸਿੰਘ ਉੱਤਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਪੜ੍ਹਦੇ ਸੀ। ਚੌਥੀ ਕਲਾਸ ਤੱਕ ਅਸੀਂ ਪੜ੍ਹੇ ਆ ਤੇ ਫ੍ਰੀ ਪੜ੍ਹੇ ਆ। ਆਸਟ੍ਰੇਲੀਆ ਵੱਲੋਂ ਫ੍ਰੀ ਫ੍ਰੀ ਪੜ੍ਹਾਈ ਕੀਤੀ ਆ, ਕੋਈ ਖਰਚਾ ਨਹੀਂ ਲੱਗਾ ਸਾਡਾ। ਉਸ ਤੋਂ ਬਾਅਦ ਅਸੀਂ ਅਹ, ਮੈਂ ਹੋਸਟਲ ਚਲ ਗਈ ਸੀ ਤੇ ਮੇਰਾ ਭਰਾ ਆਪਣੇ ਹਰਕ੍ਰਿਸ਼ਨ ਸਕੂਲ ਪੜ੍ਹਿਆ ਵਾ, ਉਹ ਤੇ ਅੱਧ ਖਰਚੇ ਤੇ ਪੜ੍ਹਿਆ ਵਾ, ਤੇ ਮੈਂ ਆਪਣੀ ਸਕਾਲਰਸ਼ਿਪ ਤੇ ਤੇ ਉਹ ਅੱਧ ਖਰਚਾ ਮੇਰੇ ਸਕੂਲ ਨੇ ਮਾਫ ਕੀਤਾ ਸੀ।
ਹੂੰ
ਤੇ ਮੇਰੇ ਪਿਤਾ ਜੀ ਵੱਲੋਂ ਸਾਨੂੰ ਕੁੱਟਮਾਰ ਕੀਤੀ ਜਾਂਦੀ। ਚਲੋ ਮੈਂ ਤਾਂ ਛੋਟੀ ਸੀ, ਪਾਪਾ ਨੇ ਜਦੋਂ ਕੁੱਟਣਾ ਤੇ ਮੈਨੂੰ ਮੈਨੂੰ ਤੇ ਆਹੀ ਲੱਗਣਾ ਸੀ ਕਿ ਉਹ ਨਸ਼ਾ ਕਰਦੇ ਆ ਹਨਾ, ਕਿਉਂਕਿ ਜਦੋਂ ਕੁੱਟਣਾ ਮਾਰਨਾ ਮੈਨੂੰ ਕਿਹੜਾ ਤੇ ਜ਼ਿਆਦਾ ਸਮਝ ਸੀ।
ਹੂੰ ਹੂੰ
ਤੇ ਹੁਣ ਜਦੋਂ ਮੈਂ ਮੈਂ ਤਾਂ ਬਹੁਤ ਟਾਈਮ ਬਾਅਦ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਬਹੁਤ ਟਾਈਮ ਬਾਅਦ, I think near about ਚੌਦਾਂ ਸਾਲ ਬਾਅਦ ਮੈਂ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਨਹੀਂ ਤੇ ਇਸ ਤੋਂ ਪਹਿਲਾਂ ਮੈਂ ਕਦੇ ਆਪਣੇ ਪਾਪਾ ਨੂੰ ਵੇਖਿਆ ਨਹੀਂ ਆ।
ਹੂੰ ਪਰ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਸੁਣਿਆ ਵੀ ਤੁਸੀਂ ਕਿਹਾ ਵੀ ਸਾਡਾ ਪਾਪਾ ਜਿਹੜਾ ਆ ਉਹ ਇੱਕ ਕਿਸਮ ਦਾ ਨਸ਼ੇੜੀ ਆ, ਉਹ ਸਮੈਕ ਵੀ ਪੀਂਦਾ, ਚਿੱਟਾ ਵੀ ਪੀਂਦਾ ਆ, ਹੋਰ ਵੀ ਬੜੇ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ, ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਆ ਤੇ ਫਿਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ, ਵੀਰਾਂ ਭਰਾਵਾਂ ਨੇ ਸਾਨੂੰ ਘੱਲਿਆ ਸੀ।
ਹਾਂਜੀ ਅਹ ਵੀਰ ਜੀ, ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਫਿਰ ਉਦੋਂ ਤਾਂ ਮੈਂ ਛੋਟੀ ਸੀ, ਫਿਰ ਮੈਨੂੰ ਕੀ ਪਤਾ ਹਨਾ, ਮੈਨੂੰ ਜਿਹੜੇ ਨ- ਵੀਰੇ ਮੈਨੂੰ ਤਾਂ ਇਹ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੁੱਟਦੇ ਆ।
ਇਹਦਾ ਕੀ ਮਤਲਬ? ਹਾਂ ਹਾਂ
ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਅਦ ਉਹਨਾਂ ਦੀ ਫੋਟੋ ਵੀਡੀਓ ਵੇਖੀ, ਫੋਟੋ ਹਨਾ, ਤੇ ਮੈਨੂੰ ਹੁਣ ਮਤਲਬ ਕਿ ਜਦੋਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ ਗੁਰਸਿੱਖ ਨੇ, ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦਾ, ਤੇ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਛਕਿਆ।
ਹਾਂ
ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ 'ਚ ਜ਼ਿਆਦਾ ਰਹੀ ਹਾਂ, ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ। ਜਦੋਂ ਕੁੱਟ ਮਾਰ ਕਰਦੇ ਸੀ ਉਹਨਾਂ ਉਹ ਮੈਨੂੰ ਚੇਤਾ ਸੀ ਸਾਰੇ, ਕਿਉਂਕਿ ਵੀਰੇ ਅਸੀਂ ਕਿਰਾਏ ਤੇ ਰਹਿੰਦੇ ਸੀ ਉਦੋਂ ਜਦੋਂ ਕੁੱਟ ਮਾਰ ਕਰਨੀ।
ਹੂੰ ਕੁੱਟਮਾਰ ਕਿਉਂ ਕਰਦੇ ਸੀ? ਕਿਉਂ ਕਿਉਂ ਕੁੱਟਮਾਰ ਕਰਦੇ ਸੀ?
ਅਹ ਵੀਰ ਜੀ ਕੁੱਟ ਮਾਰ ਇਸ ਕਰਕੇ ਕਰਦੇ ਸੀ, ਮੰਮਾ ਕਹਿੰਦੇ ਸੀ ਮੈਨੂੰ ਸੌਦਾ ਲਿਆ ਦਿਓ, ਤੇ ਵੀਰ ਜੀ ਵੀਹ ਤੀਹ ਰੁਪਏ ਦੇਣੇ ਤੇ ਕਹਿਣਾ ਕਿ ਅਲੇ ਸੌਦਾ ਲੈ ਆ।
ਹਾਂ ਹੂੰ
ਤੇ ਇਹ ਵੀਰੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿ ਉਹ ਸਾਰਾ ਰਾਸ਼ਨ ਦਿੰਦੇ ਸੀ ਜਦੋਂ ਦਾ ਮੇਰੇ ਮੰਮਾ ਦਾ ਵਿਆਹ ਹੋਇਆ।
ਹੂੰ
ਅੱਜ ਵੀ ਸਾਡਾ ਰਾਸ਼ਨ ਉਹਨਾਂ ਉੱਥੋਂ ਆਉਂਦਾ ਵਾ, ਕਣਕ ਚੌਲ ਗੁੜ ਉੱਥੋਂ ਆਉਂਦਾ ਵਾ।
ਹੂੰ
ਵੀਰ ਜੀ ਚੌਦਾਂ ਸਾਲ ਹੋ ਗਏ, ਪੰਦਰਵਾਂ ਸਾਲਾਂ ਨੂੰ ਚੜ ਗਿਆ ਵਾ।
ਅੱਛਾ, ਉਹਨਾਂ ਨੇ ਅੰਮ੍ਰਿਤ ਛਕੇ ਦਾ ਤੁਹਾਨੂੰ ਪਤਾ ਕਦੋਂ ਛਕਿਆ?
ਹਾਂਜੀ। ਨਹੀਂ ਵੀਰ ਜੀ, ਇਹ ਨਹੀਂ ਮੈਨੂੰ ਪਤਾ।
ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ ਪੰਦਰਾਂ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਤੇ ਤੁਸੀਂ ਫਿਰ ਤੁਸੀਂ ਫਿਰ ਵੀਡੀਓ ਦੇ ਵਿੱਚ ਇਹ ਆਰੋਪ ਕੀ ਕਰਨ ਨੂੰ ਲਾਇਆ ਵੀ ਮੇਰਾ ਡੈਡੀ ਨਸ਼ੇ ਕਰਦਾ, ਚਿੱਟੇ ਪੀਂਦਾ, ਸ਼ਰਾਬਾਂ ਪੀਂਦਾ।
ਨਹੀਂ, ਇਹ ਗੱਲ ਹਾਂਜੀ।
ਉਹਨੇ ਅੰਮ੍ਰਿਤ ਛਕਿਆ, ਉਹਨੇ ਸਰੀਫਾ ਪਾਇਆ, ਤਾਂ ਕਰਕੇ ਅਸੀਂ ਆਏ।
ਵੇਖੋ ਜੀ, ਜਦੋਂ ਸਾਡੇ ਪਾਪਾ ਸਾਨੂੰ ਕੁੱਟਦੇ ਸੀ, ਮੈਨੂੰ ਨਹੀਂ ਮੈਂ ਤਾਂ ਨਹੀਂ ਕਦੇ ਉਦੋਂ ਵੇਖਿਆ।
ਹੂੰ
ਉਦੋਂ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ, ਪਰਨਾ ਬੰਨ੍ਹਦੇ ਸੀ, ਅਸੀਂ ਟਾਹਲਾ ਸਾਹਿਬ ਜਾਂਦੇ ਸੀ, ਠੀਕ ਆ।
ਹੂੰ
ਉਸ ਤੋਂ ਬਾਅਦ ਜਦੋਂ ਸਾਡੇ ਮੋਮ ਡੈਡ ਸੈਪਰੇਟ ਹੋ ਗਏ ਨੇ, ਉਸ ਤੋਂ ਬਾਅਦ ਹੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ।
ਹੂੰ ਹਾਂ
ਅਸੀਂ ਉੱਥੇ ਜਾਂਦੇ, ਹਰ ਸੰਡੇ ਜਾਂਦੇ ਉੱਥੇ।
ਹਾਂ
ਅਸੀਂ ਕਈ ਵਾਰੀ ਮਤਲਬ ਉੱਥੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਹਾਂ, ਤੇ ਜੇ ਅਸੀਂ ਆਪਣਾ ਖੋਖਾ ਚਲਾ ਰਹੇ ਹਾਂ, ਸਾਡਾ ਰੋਟੀ।
ਹੂੰ ਵਧੀਆ ਗੱਲ, ਖੋਖੇ ਖੋਖੇ ਚਲਾਉਣ ਦੀ ਗੱਲ ਵਧੀਆ, ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚਾਹੁੰਦਾ ਵੀ ਤੁਸੀਂ ਸਿੱਖਾਂ ਦੇ ਵਿੱਚੋਂ ਆਹ ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਹਾਂਜੀ ਵੀਰ ਜੀ,
ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ? ਆਪਾਂ ਕੋਈ ਬਾਹਰੋਂ ਕਦੇ ਕਾਲੇ ਪਾਣੀ ਚੋਂ ਆਏ ਆ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਸਿੱਖ ਆ ਸਿੱਖਾਂ ਦੇ। ਹੁਣ ਹੁਣ ਵੇਖੋ ਨਿਹੰਗ ਸਿੰਘ ਆ, ਇੱਕ ਇਹ ਧੀ ਭੈਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੀ ਆਨ ਮਾਨ ਸ਼ਾਨ ਵਾਰ ਦਿੰਦਾ ਕਿ ਮੈਂ ਕਿਸੇ ਧੀ ਭੈਣ ਦੀ ਇੱਜ਼ਤ ਬਚਾਵਾਂ। ਸਿਰ ਦੇ ਉੱਤੇ ਚੁੰਨੀਆਂ ਰੱਖਣੀਆਂ ਆਪਾਂ, ਤੇ ਤੁਸੀਂ ਸਿਰ ਦੇ ਉੱਤੇ ਚੁੰਨੀ ਨਹੀਂ ਰੱਖੀ।
ਠੀਕ ਆ ਵੀਰ ਜੀ, ਅੱਗੇ ਤੋਂ ਰੱਖਾਂਗੇ।
ਸਭ ਤੋਂ ਵੱਡੀ ਤੇ ਗੱਲ ਇਹ, ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ, ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ, ਆਹ ਵੇਖੋ ਹੱਥ ਪੈਰ ਮੇਰੇ ਵੀ ਹੈਗੇ, ਮੈਂ ਵੀ ਮੈਂ ਵੀ ਲੋਹਾ ਕੁੱਟਦਾ।
ਨਹੀਂ ਬਾਬਾ ਜੀ, ਜਿਹੜੀ ਬਾਬਾ ਜੀ ਮੇਰੀ ਜਿਹੜੀ ਵੀਡੀਓ, ਹਾਂਜੀ ਐ ਸੰਗਤ ਜੀ, ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ। ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨੇ, ਮੈਂ ਤੇ ਰੋਕ ਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ।
ਪਰ ਵੇਖੋ, ਜਿੱਥੇ ਇੱਥੇ ਇੱਥੇ ਆਪਣਾ ਮੰਨਾ ਵੀ, ਮਨਜੀਤ ਸਿੰਘ ਮੰਨਾ ਨਾ ਹੁੰਦਾ, ਉਹ ਵੀ ਖਰੇ ਆਇਆ ਤੇ ਉਹਨੇ ਤੁਹਾਡੀ ਕਿੰਨੀ ਮਦਦ ਕੀਤੀ ਆ।
ਹਾਂਜੀ ਹਾਂਜੀ, ਇੱਕ ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ। ਉਹਨਾਂ ਦੀ ਆਪ ਕਾਲ ਆਈ ਸੀ, ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ। ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ, ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ।
ਤੁਸੀਂ ਵੇਖੋ, ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਆ, ਅਸੀਂ ਤੁਹਾਡੇ ਕੰਮ ਦੇ ਕੋਈ ਦੁਖੀ ਨਹੀਂ।
ਹਾਂਜੀ
ਅਸੀਂ ਅਸੀਂ ਚਾਹੁੰਦੇ ਵੀ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਭੈਣਾਂ ਆਪਣਾ ਕੰਮ ਕਾਰ ਕਰੋ, ਜੋ ਮਰਜ਼ੀ ਕਰੋ, ਪਰ ਹੱਕ ਸੱਚ ਦੀ ਮਿਹਨਤ ਕਰੋ, ਪਰ ਕਿਸੇ ਦੇ ਅੱਗੇ ਹੱਥ ਨਾ ਡਾਓ। ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ, ਆਪਾਂ ਗੁਰਸਿੱਖ ਆ ਸਾਰੇ ਜਾਣੇ।
ਹਾਂਜੀ
ਸਭ ਤੋਂ ਪਹਿਲਾਂ ਆ ਵੀ ਤੂੰ ਹਾਂ ਭੀਖ ਵਾਲਾ ਕੰਮ ਹੁੰਦਾ, ਆਪਾਂ ਭੀਖ ਨਹੀਂ ਮੰਗਣੀ।
ਉਹ ਭੀਖ ਵਾਲਾ ਕੰਮ ਹੋ ਜਾਂਦਾ ਵਾ।
ਮੈਂ ਵੀ ਤੇਰਾ ਕੋਈ ਨਹੀਂ ਭਰਾ ਹੀ ਆ, ਮੈਂ ਕੋਈ ਦੁਖੀ ਨਹੀਂ ਗਾ ਤੇਰੇ ਤੋਂ।
ਹਾਂਜੀ।
ਤੇ ਗੱਲ ਇਹ ਆ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ, ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਿਸੇ ਦੀ ਮਦਦ ਕੀਤੀ ਆ ਨਾ, ਕੈਮਰਾ ਸਾਰੇ ਘੁਮਾ ਲਓ ਕਿ ਜਿੰਨੀ ਸੰਗਤ ਖੜੀ ਆ ਸਭ ਨੂੰ ਪਤਾ ਲੱਗ ਜੂਗਾ।
ਹਾਂ, ਸਹੀ, ਸਾਰੇ ਕਮਾ।
ਜਿੰਨੀ ਆਪਾਂ ਤੁਹਾਡੀ ਕਿਸੇ ਦੀ ਵੀਰਾਂ ਭਰਾਵਾਂ ਸਾਰਿਆਂ ਨੇ ਮਦਦ ਕੀਤੀ ਆ, ਉਹਦੇ ਵਾਸਤੇ ਆਪਾਂ ਭਾਵੁਕ ਹੋ ਹੋ ਕੇ ਵੀਡੀਓ ਨਹੀਂ ਪਾਉਣੀਆਂ,
ਨਹੀਂ ਵੀਰ ਜੀ, ਮੇਰੀ ਜਿੰਨੀਆਂ ਵੀ ਵੀਡੀਓ ਪਈਆਂ ਨੇ ਹੁਣ ਤੱਕ ਮੈਂ
ਰੋ ਕੇ ਵੀਡੀਓ ਨਹੀਂ ਪਾਉਣੀ ਵੀ ਮੇਰੀ ਮਦਦ ਕਰੋ, ਮੈਂ ਮਰ ਗਈ ਮੈਂ ਉਹ।
ਹਾਂ, ਸਹੀ ਗੱਲ।
ਤੁਸੀਂ ਆਪਣੀ ਮਿਹਨਤ ਕਰੋ, ਕਿਸੇ ਨੂੰ ਨਹੀਂ ਕਹਿਣਾ।
ਮਿਹਨਤ ਕਰੋ, ਮਿਹਨਤ ਦਾ ਕੋਈ ਡਰ ਨਹੀਂ।
ਇਹ ਤਾਂ ਵੇਖੋ ਵੀਰੋ ਭਰਾਵੋ, ਤੁਸੀਂ ਸਾਰੇ ਸੁਣਦੇ ਜੇ। ਹੁਣ ਵੇਖੋ ਸਾਰੇ ਰੇਹੜੀਆਂ ਵਾਲੇ ਆ, ਉਹ ਏਦਾਂ ਫਿਰ ਸਾਰੇ ਕਹਿਣਗੇ ਵੀ ਮੈਨੂੰ ਵੀ ਦੋ ਦੋ ਚਾਰ ਲੱਖ ਰੁਪਇਆ, ਪੰਜ ਪੰਜ ਦਸ ਲੱਖ ਰੁਪਇਆ ਦੋ, ਤੇ ਫਿਰ ਰੇਹੜੀਆਂ ਸਾਰੇ ਫਿਰ ਪੰਜ ਦਸ ਲੱਖ ਰੁਪਇਆ ਮੰਗੀ
ਕੋਈ ਕਿਸੇ ਨੂੰ ਨਹੀਂ ਦਿੰਦਾ।
ਨਹੀਂ ਵੀਰ ਜੀ, ਮੈਂ ਹਰ ਮੈਂ ਹਰ ਇੱਕ ਵੀਡੀਓ 'ਚ ਆਹੀ ਰਿਕੁਐਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਲੰਘਦੇ ਨੇ, ਮੇਰੇ ਤੋਂ ਰੋਕ ਕੇ ਲੰਘਿਆ ਕਰੋ।
ਜਾਣਗੇ, ਫਿਰ ਮਿਹਨਤ ਕਿਹਨੇ ਕਰਨੀ ਇੱਥੇ? ਇਹ ਗੱਲ ਠੀਕ ਹੈ, ਇਹ ਇਹ ਗੱਲ ਦੀ ਅਸੀਂ ਗੱਲ ਕਵਾਂਗੇ ਕਿ ਸੰਗਤ ਜੀ, ਇਹ ਕੁੜੀ ਨੇ ਇੱਥੇ ਆਪਣਾ ਖੋਖਾ ਲਾਇਆ ਚਾਹ ਵਾਲਾ, ਇੱਥੋਂ ਆਓ ਜਾਓ, ਚਾਹ ਪੀ ਕੇ ਜ਼ਰੂਰ
ਹਾਂ, ਆਸਣ ਲਾਇਆ, ਆਸਣ।
ਹਾਂਜੀ
ਜਾਓ, ਪੰਜ ਦਸ ਰੁਪਏ, ਹਾਂ ਪੰਜ ਦਸ ਰੁਪਏ ਜ਼ਰੂਰ ਜਮਰਾ ਵਟਾਓ ਤੇ ਰੋਕੇ ਜਾਓ।
ਆਹੋ, ਇਹ
ਗੱਲਬਾਤ ਹੋਈ।
ਹਾਂ, ਰੋਕੇ ਜਾਓ, ਚਾਹ ਪਾਣੀ ਜ਼ਰੂਰ ਪੀ ਕੇ ਜਾਓ, ਪੰਜ ਦਸ ਰੁਪਏ ਵਟਾਓ, ਅਗਲੀ ਦਾ ਹੌਸਲਾ ਬੁਲੰਦ ਹੁੰਦਾ। ਪਰ ਜੇਕਰ ਤੁਸੀਂ ਆਨੇ ਆ ਵੀ ਇਹ ਗਰੀਬ ਜਿਹੜੀ ਆ ਜਾਂ ਐਦਾਂ ਗੱਲਬਾਤ ਹੋ ਗਈ ਆ ਵੀ ਆਪਾਂ ਜੇ ਸੰਗਤ ਨੂੰ ਕਹੀਏ ਵੀ ਸਾਨੂੰ ਫੋਨ ਨੰਬਰ ਲੈ ਲਓ ਵੀ ਸਾਡੇ ਬੜੇ ਦੁਖੀ ਆ ਜੀ, ਸਾਨੂੰ ਪੈਸੇ ਦੇ ਦਿਓ, ਆਹ ਕਰੋ, ਉਹ ਗੱਲ ਗਲਤ ਆ,
ਉਹ ਨਹੀਂ ਕੋਈ ਵੀ ਦਿੰਦਾ ਹੁੰਦਾ।
ਹਾਂਜੀ।
ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ।
ਹਾਂ, ਉਹ ਮਹਾਰਾਜ ਤੇ ਮੰਗੋ, ਜਾਓ ਸੱਚੇ ਪਾਤਸ਼ਾਹ ਕੋ, ਜਿਹੜਾ ਦੇ ਕੇ ਵਾਪਸ ਨਹੀਂ
ਬਾਕੀ ਮੈਂ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੀ ਆ ਕਿ ਮੇਰੇ ਪਾਪਾ ਸੈਪਰੇਟ ਨੇ, ਅਸੀਂ ਸੈਪਰੇਟ ਆ। ਅਸੀਂ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਜਾਣਾ ਚਾਹੁੰਦੇ, ਉਹ ਸਾਡੀ ਜ਼ਿੰਦਗੀ 'ਚ ਨਾ ਆਉਣ। ਤੇ ਜਿਹੜੀ ਮੇਰੇ ਪਾਪਾ ਦੀ ਵੀਡੀਓ ਚੱਲਦੀ ਪਈ ਆ, ਉਹ ਤੁਸੀਂ ਗੌਰ ਨਾਲ ਸੁਣੋ, ਉਹਦੇ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੀ।
ਨਾ ਕਹਿਣ ਡਿਆ ਮੈਂ ਸੁਣੀ ਸੁਣੀ ਗੱਲ, ਸੁਣੀ ਗੱਲ
ਨੌ ਦੀ ਗੱਲ ਨਹੀਂ ਕੀਤੀ ਹੈ ਕਿ ਨੌ ਨਹੀਂ ਲਿਆਉਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ,
ਨਹੀਂ। ਨੌ ਨਾ ਲਾਉਣ ਦਾ ਕਾਰਨ ਕੀ ਫਿਰ ਇਹ ਵੀ ਦੱਸ ਦਿਓ।
ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ।
ਲੜਦੇ ਹੋਵੇ, ਆਪਣਾ ਉਹਦਾ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਹੈ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣ, ਅਸੀਂ ਉਹਨਾਂ ਤੋਂ ਦੂਰ ਰਵਾਂਗੇ।
ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਦੇ।
ਠੀਕ ਆ। ਤੁਸੀਂ ਤੁਸੀਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਤੁਸੀਂ ਮਿਲਣਾ ਮਿਲੋ, ਨਹੀਂ ਮਿਲਣਾ ਨਾ ਮਿਲੋ, ਆਪਣਾ ਕੰਮ ਆਪ ਕਰੋ, ਦਹਾਂ ਨੌਵਾਂ ਦੀ ਕਿਰਤ ਕਰੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਹਾਂਜੀ ਵੀਰ ਜੀ।
ਬਾਕੀ ਇਹ ਸੰਗਤ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਸਾਡੀ ਸੰਗਤ ਇਹ ਤਾਂ ਮਰ ਗਏ ਜੀ, ਲੁੱਟੇ ਗਏ, ਅਸੀਂ ਸਾਨੂੰ ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜਿੱਦਾਂ ਮਰਜ਼ੀ ਕਰੋ, ਪੜ੍ਹਾਈਆਂ ਲਿਖਾਈਆਂ ਕਰਾਉਣੀਆਂ ਜੇ ਕਰਾਉਣਾ ਆਪਣੇ ਬਲਬੂਤੇ ਤੇ ਭਾਵੇਂ ਤੁਸੀਂ, ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ, ਉਹ ਆਪਣੀਆਂ ਸੋਲਾਂ ਸੋਲਾਂ ਘੰਟੇ ਦੀਆਂ ਸੋਲਾਂ ਸੋਲਾਂ ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ।
ਨਹੀਂ ਨਹੀਂ ਵੀਰ ਜੀ, ਮੈਨੂੰ ਡੇਢ ਸਾਲ ਹੋ ਗਿਆ ਰੇਹੜੀ ਲਾਉਂਦੇ ਨੂੰ।
ਜੇ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸਾ ਲੈਂਦੇ ਆ ਨਾ, ਉਹ ਬਹੁਤ ਮਾੜਾ ਆ, ਉਹ ਇੱਕ ਜ਼ਹਿਰ ਆ।
ਮਾੜਾ ਮਾੜਾ
ਜੇ ਆਪਾਂ ਸੰਗਤ ਦਾ ਇੱਕ ਰੁਪਈਆ ਵੀ ਇਕੱਠਾ ਕਰ ਦੋ, ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ, ਲਿਆਓ ਸੌ ਸੌ ਰੁਪਈਆ ਦਿਓ, ਮੈਨੂੰ ਬੜੀ ਲੋੜ ਆ, ਸੌ ਸੌ ਤੁਸੀਂ ਦਿਓ, ਸੌ ਸੌ ਤੁਸੀਂ ਦਿਓ, ਸਾਰਿਆਂ ਨੂੰ ਆਪੇ ਲੋੜ ਆ।
ਉਹ ਭੀਖ ਮੰਗਣ ਵਾਲਾ ਹੋ ਜਾਂਦਾ।
ਇਹ ਇਹ ਤੋਂ ਵੱਡਾ ਕੀ ਹੋਇਆ ਵੀ ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ।
ਨਹੀਂ ਨਹੀਂ ਬਾਬਾ ਜੀ, ਮੈਂ ਸਾਰੇ ਇੱਕ ਵੀਡੀਓ 'ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ। ਅੱਗੇ ਮੇਰੀ ਦਿਹਾੜੀ ਸਿਰਫ ਢਾਈ ਸੌ ਤਿੰਨ ਸੌ ਰੁਪਏ ਪੈਂਦੀ, ਜਦੋਂ ਦੀ ਮੇਰੀ ਵੀਡੀਓ ਪਈ ਆ ਬਾਬਾ ਜੀ ਦੀ ਕਿਰਪਾ ਨਾਲ ਅੱਠ ਸੌ ਨੌ ਸੌ ਰੁਪਏ ਦਿਹਾੜੀ ਜਾਂਦੀ ਮੈਂ ਕਿਉਂਕਿ
ਹਾਂ,
ਉਹ ਮਹਾਰਾਜ ਨੂੰ ਮੰਨਿਆ ਕਰ, ਬਾਬੇ ਤੇਗ ਬਹਾਦਰ ਨੂੰ, ਸਾਰਾ ਕੰਮ
ਬਾਕੀ ਹੁਣ
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ।
ਜਿਸ ਦਿਨ ਐਤਵਾਰ ਹੋਵੇ, ਇੱਥੋਂ ਬੰਦ ਕਰਕੇ ਤੇ ਜਾਓ,
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਾਬੇ ਨੂੰ ਮਿਲ ਕੇ ਆਇਆ ਕਰੋ।
ਚੜ੍ਹਦੀ ਕਲਾ, ਠੀਕ ਠਾਕ। ਜਿਵੇਂ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਪਤੀ ਵੱਲੋਂ ਮਤਲਬ ਗੱਲ ਚੱਲ ਰਹੀ ਹੈ ਨਾ ਵੀ ਜਿੱਦਾਂ ਉਹ ਕਹਿੰਦੇ ਵੀ ਤੁਸੀਂ ਮੈਨੂੰ ਕਹਿਤਾ ਵੀ ਇਹ ਵੀ ਗੁਜ਼ਰ ਗਿਆ ਸਾਡਾ, ਹੈ ਨਹੀਂ ਪਤੀ ਸਾਡਾ, ਉਵੇਂ ਸਾਨੂੰ ਵੀਰਾਂ ਭਰਾਵਾਂ ਨੇ ਇੱਥੇ ਭੇਜਿਆ ਆ ਵੀ ਸੱਚ ਝੂਠ ਦਾ ਨਿਰਣਾ ਲੈਣ ਵਾਸਤੇ ਆਏ ਆ ਖਾਲਸਾ ਫੌਜ।
ਹਾਂਜੀ ਹਾਂਜੀ।
ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ, ਕੰਮ ਆਪਣਾ ਕਰੋ ਜੀ ਸਦਕੇ। ਅਸੀਂ ਸੰਗਤ ਨੂੰ ਇਹੋ ਅਪੀਲ ਕਰਾਂਗੇ ਕਿ ਇਹਨਾਂ ਦੇ ਖੋਖੇ ਦੇ ਕੋਲ ਆਓ, ਆ ਕੇ ਚਾਹ ਪਾਣੀ ਪੀ ਕੇ ਦਸ ਵੀਹ ਸੌ ਪੰਜਾਹ ਰੁਪਈਆ ਵਟਾ ਕੇ ਜਾਓ, ਠੀਕ ਆ ਜੀ। ਪਰ ਸੰਗਤ ਨੂੰ ਆਪਾਂ ਗੁੰਮਰਾਹ ਕਰਕੇ ਪੈਸੇ ਨਾ ਲਈਏ।
ਨਹੀਂ, ਗੁੰਮਰਾਹ ਨਹੀਂ ਅਸੀਂ
ਨਹੀਂ, ਹਰ ਇੱਕ ਹਰ ਇੱਕ ਹਰ ਇੱਕ ਵੀਡੀਓ 'ਚ ਮੈਂ ਆਹੀ ਬੇਨਤੀ ਕੀਤੀ ਆ ਕਿ ਮੇਰੇ ਤੋਂ ਰੋਕ ਕੇ ਜਾਓ।
ਹਾਂ ਹੂੰ
ਜਿਹੜਾ ਵੀ ਭੈਣ ਭਰਾ ਮੇਰੇ ਤੋਂ ਰੋਕ ਮਤਲਬ ਕਿ ਰੋਕ ਕੇ ਜਾਂਦਾ, ਮੈਨੂੰ ਕਹਿ ਕੇ ਜਾਂਦਾ ਕਿ ਪੁੱਤ ਤੇਰੀ ਵੀਡੀਓ ਵੇਖੀ ਆ, ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ।
ਹਾਂ, ਕੇਸ ਗੁਰੂ ਦੀ ਮੋਹਰ, ਕੇਸ ਆਪਣੀ ਬੱਚੀ ਦੇ ਟਿਕਾ ਕੇ ਰੱਖੋ, ਸਿਰ ਦੇ ਉੱਤੇ ਚੁੰਨੀਆਂ ਲਓ, ਕਿਉਂਕਿ ਹਾਂ ਚੁੰਨੀ ਲਓ ਸਿਰ ਦੇ ਉੱਤੇ।
ਨਹੀਂ ਜ਼ਰੂਰ।
ਕੋਈ ਗੱਲ ਨਹੀਂ, ਜੇ ਨਹੀਂ ਚੁੰਨੀ ਲੈ ਸਕਦੇ ਤਾਂ ਮੈਂ ਲੈ ਦਿੰਦਾ ਤੁਹਾਨੂੰ।
ਨਹੀਂ ਵੀਰ ਜੀ, ਮੈਂ ਪਟਕਾ ਬੰਨ ਲਿਆ।
ਹਾਂ, ਆਪਾਂ ਸਿੱਖਾਂ ਦੇ ਧੀਆਂ ਭੈਣਾਂ ਦੇ ਵਿੱਚ ਸਾਰੇ ਪਰਿਵਾਰਾਂ ਦੇ ਵਿੱਚੋਂ ਸਾਰੇ ਵੀਰ ਸਿੱਖ ਖਲੋਤੇ ਨੇ, ਭਾਵੇਂ ਕਿਸੇ ਨੇ ਕਟਿੰਗ ਕਰਾਈ ਹੈ, ਭਾਵੇਂ ਕਿਸੇ ਨੇ ਕੁਛ ਵੀ ਕਰਾਇਆ, ਸਾਰੇ ਸਿੱਖ ਖਲੋਤੇ ਨੇ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਹਿੰਦੂ ਆ ਤਾਂ ਉਹਦਾ ਵੀ ਸਤਿਕਾਰ ਆ। ਗੱਲ ਇਹ ਆ ਵੀ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ।
ਹੁਣ ਵੀਰ ਜੀ ਗੱਲ ਸੁਣੋ ਤੇ ਸਾਰੀ ਸੰਗਤਾਂ ਵੀਡੀਓ ਦੇਖਦੀ ਹੋਗੀ, ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ,
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਚੰਗਾ,
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ।
ਕੋਈ ਨਹੀਂ ਤੁਹਾਨੂੰ ਮਾਰਦਾ, ਏਡਾ ਤਗੜਾ ਉਹ ਫੰਨੇ ਖਾ ਬਦਮਾਸ਼ ਨਹੀਂ ਗਾ, ਮੈਂ ਵੇਖਿਆ ਵੀਡੀਓ ਵਿੱਚ ਤੁਹਾਨੂੰ ਮਾਰੂਗਾ ਉਹ।
ਭਾਜੀ ਵੇਖੋ ਜੀ, ਮੇਰੀ ਗੱਲ ਸੁਣੋ, ਪੰਦਰਾਂ ਸਾਲ ਹੋ ਗਏ ਛੱਡੇ ਨੂੰ, ਅੱਜ ਇਹਨੂੰ ਬੱਚਿਆਂ ਦਾ ਚੇਤਾ ਆ ਗਿਆ।
ਹੂੰ ਇਹ ਗੱਲ ਤਾਂ ਭੈਣ ਜੀ ਦੇਖੋ, ਪਤਾ ਕੀ ਗੱਲ ਮੈਂ ਤੁਹਾਨੂੰ ਦੱਸਦਾ ਆ, ਇਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਪੈਂਦੀ ਹੈ ਨਾ, ਫਿਰ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਆ ਤੇ ਬੰਦੇ ਨੂੰ ਕਿਸੇ ਨੂੰ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਏਦਾਂ ਕੰਮ ਕਰਨ ਦੇ ਸੋਸ਼ਲ ਮੀਡੀਆ
ਹਾਂਜੀ, ਅੱਜ ਵੀਡੀਓ ਵੇਖ ਲਈ ਤਾਂ ਅੱਜ ਮੈਨੂੰ ਚੇਤਾ ਆ ਗਿਆ।
ਦੇਖੋ ਭਾਜੀ, ਉਦੋਂ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ।
ਤੇ।
ਉਦੋਂ ਸ਼ਰਮ ਨਹੀਂ ਆਈ ਜਿੱਦਣ ਮਹੀਨਾ ਦੋ ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ। ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ ਦੋ ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਵੀ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲ ਦੋ ਟਾਈਮ ਕਰਨੀ। ਉਸ ਦਿਨ ਹੀ ਸ਼ਰਮ ਆਈ ਸੀ।
ਆਉਂਦੀ ਆਉਂਦੀ ਹੋਊਗੀ ਹੋਊਗੀ, ਪਰ ਗੱਲ ਇਹ ਗੱਲ
ਭਾਜੀ ਵੇਖੋ, ਫੇਰ ਵੇਖੋ, ਮੈਂ ਵੇਖੋ ਬੱਚੇ ਇੰਨੇ ਨੇ ਲੈ ਕੇ ਅੱਜ ਮੈਂ ਇੱਥੇ ਤੇ ਕੀਤੇ ਆ, ਅੱਜ ਮੈਂ ਬੱਚੇ ਕਿਵੇਂ ਦੇ ਦੇਵਾਂ?
ਭੈਣ ਜੀ ਵੇਖੋ, ਬੱਚੇ ਦੇਣੇ ਨਹੀਂ ਗੇ, ਤੁਸੀਂ ਵੀ ਸਗੋਂ ਉੱਥੇ ਜਾਓ, ਲੈ ਜਾਓ ਆਪਣੇ ਘਰ ਜਾਓ।
ਮੈਂ ਬੱਚੇ ਨਹੀਂ ਦੇਣੇ। ਨਾ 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 ਭਾਜੀ, ਜਾਣਾ ਨਹੀਂ, ਜਾਣਾ ਜਾਣਾ ਨਹੀਂ, ਨਹੀਂ ਨਹੀਂ
ਨਹੀਂ ਨਹੀਂ ਵੀਰੇ, ਅਸੀਂ ਸੈਪਰੇਟ ਰਹਿਣਾ ਵਾ। ਅਸੀਂ ਸਾਨੂੰ
ਭਾਜੀ, ਨਹੀਂ
ਚਲੋ ਠੀਕ ਆ, ਤੁਸੀਂ ਹੁਣ
ਉਹਨਾਂ ਤੋਂ ਡਰ ਲੱਗਦਾ ਵਾ।
ਅਸੀਂ ਆਪ- ਹਾਂਜੀ ਭਾਜੀ, ਇਹ ਆਪਾਂ ਆਪਣੀ ਜ਼ਿੰਦਗੀ 'ਚ ਇਹਨਾਂ ਨਾਲ ਖੁਸ਼ ਆ, ਉਹ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸਾਨੂੰ ਤੰਗ
ਆਪਣੀ ਮਿਹਨਤ ਕਰੋ।
ਨਾ ਅਸੀਂ ਉਹਨਾਂ ਨੂੰ ਗਲਤ ਕਹਿੰਦੇ, ਨਾ ਉਹ ਸਾਨੂੰ ਗਲਤ ਕਹੇ, ਨਾ ਉਹਨਾਂ ਨੂੰ ਅਸੀਂ ਪਰੇਸ਼ਾਨ ਕਰਦੇ, ਨਾ ਉਹ ਸਾਨੂੰ
ਪਰੇਸ਼ਾਨ ਨਾ ਕਰਨਾ।
ਹੁਣ
ਦੇਖੋ ਇੱਕ
ਪਰੇਸ਼ਾਨ।
ਵੇਖੋ ਭੈਣ ਜੀ, ਮੈਂ ਤੁਹਾਨੂੰ ਦੱਸਦਾ, ਜੇ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਪਿਓ ਦੀ ਸੇਵਾ, ਰੱਬ ਦੀ ਸੇਵਾ ਆ।
ਬਹੁਤ ਕੀਤੀ ਸੇਵਾ
ਉਹ ਮਾਈ ਦੀ ਹੁਣ ਮਾਈ ਮੈਨੂੰ ਹਿਸਾਬ ਨਾਲ ਵੀ ਰੋਟੀ ਦੇਣ ਵਾਲਾ ਵੀ ਕੋਈ ਹੋਣਾ ਹੈ ਨਹੀਂ।
ਭਾਜੀ। ਵੇਖੋ, ਜਦੋਂ ਤੁਰਦੀ ਫਿਰਦੀ ਸੀ ਕਿੰਨਾ ਅੱਗੇ, ਹਾਂ ਅਭੀ।
ਜਦੋਂ ਅਸੀਂ ਛੱਡ ਕੇ ਆਏ ਆ, ਉਦੋਂ ਦਾਦੀ ਮੰਮੀ ਮੇਰੇ ਚੰਗੀ ਭਲੀ ਤੁਰਦੇ ਸੀ।
ਹਾਂ,
ਇਹ ਤਾਂ ਸਾਡੇ ਤੋਂ ਬਾਅਦ ਪ੍ਰੋਬਲਮ ਮੇਰੇ ਕੋਲ ਦਸ ਸਾਲ ਚ ਕਈ ਪ੍ਰੋਬਲਮਸ ਆ ਜਾਂਦੀਆਂ। ਹੁਣ ਮੇਰੇ ਮੰਮਾ ਦੇ ਇੱਥੇ ਰਸੋਲੀ ਆ ਹਨਾ, ਜਿੱਥੇ ਵੀ ਛਿਲਤ ਲੱਗਦੀ ਉੱਥੇ ਰਸੋਲੀ ਬਣ ਜਾਂਦੀ ਆ। ਹੁਣ ਕਿਤੇ ਨਾ ਕਿਤੇ ਰਸੋਲੀ ਵਧੂਗੀ, ਬੋਡੀ ਦੇ ਵਿੱਚ ਜੜ ਵਾ, ਕਿਤੇ ਨਾ ਕਿਤੇ ਵਧੂਗੀ। ਮੇਰੇ ਮੰਮਾ ਮੰਜੇ ਤੇ ਪੈ ਜਾਣਗੇ, ਕੌਣ ਸਾਂਭੂਗਾ? ਅਸੀਂ ਸਾਂਭਣਾ।
ਇਸ ਕਰਕੇ ਠੀਕ ਆ, ਚਲੋ ਮੈਂ ਜ਼ਿਆਦਾ ਨਹੀਂ ਵੀਡੀਓ ਲੰਮੀ ਕਰਦਾ। ਮੈਂ ਭੈਣ ਜੀ ਤੁਹਾਨੂੰ ਇਹੋ ਆਨਾ, ਸਾਧ ਸੰਗਤ ਜਿਹੜੀ ਆ ਉਹਨਾਂ ਵੱਲੋਂ ਮੈਂ ਭੇਜਿਆ ਆਇਆ ਹੋਇਆ ਆ। ਇਸ ਕਰਕੇ ਭਾਈ ਆਪਣੇ ਅਭੀ ਸਿੱਧੂ ਵੀਰ ਨੇ ਵੀਡੀਓ ਤੁਹਾਡੀ ਪਾਈ ਨਾ ਸਭ ਤੋਂ ਪਹਿਲਾਂ, ਅਭੀ ਸਿੱਧੂ ਵੀਰ ਨੇ ਵੀਡੀਓ ਪਾਈ, ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਦੇ ਸੰਯੋਗ ਦੇ ਨਾਲ ਆਪਾਂ ਆਏ ਆ।
ਹਾਂਜੀ,
ਹਾਂਜੀ,
ਆ ਕੇ ਤੁਹਾਡਾ ਇਹ ਗੱਲ ਆਪਾਂ ਕਰਨ ਡਏ ਆ ਵੀ ਆਪਾਂ ਕਿਸੇ ਨਾਲ ਬਗੀਚੀ ਨਹੀਂ ਕਰਨੀ, ਵੀ ਆਪਾਂ ਕਿਸੇ ਦੇ ਨਾਲ ਵੀ ਆਪਾਂ ਗੁੰਮਰਾਹ ਕਰਕੇ ਆਪਾਂ ਕਿਸੇ
ਨਹੀਂ ਨਾ ਜੀ ਨਾ,
ਬਸ
ਨੂੰ ਤੇ
ਇਹ ਤਾਂ ਇਹ ਨਹੀਂ ਇਹ
ਇੱਕੋ ਬੇਨਤੀ ਹੈ ਸੰਗਤ ਅੱਗੇ ਕਿ ਜਿਹੜੇ ਭੈਣ ਭਰਾ ਜਲੰਧਰ ਅੰਮ੍ਰਿਤਸਰ ਨੂੰ ਜਾਂਦੇ ਨੇ, ਮੇਰੇ ਤੋਂ ਰੋਕ ਕੇ ਚਾਹ ਪੀ ਕੇ ਜ਼ਰੂਰ ਜਾਓ।
ਹਾਂ ਮੈਂ ਉਹ ਮੈਂ ਅਪੀਲ ਕਰ ਦਿੰਦਾ।
ਹਾਂਜੀ ਕੋਈ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਹ ਨਿਰਣਾ ਲਿਆ, ਆਪਾਂ ਗੱਲਬਾਤ ਇੱਥੇ ਆ ਕੇ ਖੁਦ ਕੀਤੀ ਆ। ਇਹ ਭੈਣ ਦਾ ਇੱਥੇ ਖੋਖਾ ਲੱਗਾ, ਹਾਂ ਇਹ ਖੋਖਾ ਇੱਥੇ ਰਈਏ ਲੱਗਾ ਹੋਇਆ ਇਹਨਾਂ ਦਾ ਚਾਹ ਵਾਲਾ। ਜਿਹੜਾ ਵੀਰ ਭਰਾ ਆਵੇ ਨਾ, ਇਹਨਾਂ ਦੇ ਕੋਲ ਚਾਹ ਪਾਣੀ ਛਕ ਕੇ ਜ਼ਰੂਰ ਜਾਓ। ਇਹਨਾਂ ਨੂੰ ਆਪਣੀ ਮਿਹਨਤ ਕਰਨ ਦਿਓ, ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦਿਓ। ਇਹਨਾਂ ਦੀ ਹੋਰ ਕੋਈ ਮਾਲੀ ਸਹਾਇਤਾ ਆਪਾਂ ਨਹੀਂ ਕਰ ਸਕਦੇ, ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਆ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ ਠੀਕ ਹੈ ਜੀ।